7 ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸਿੰਘ ਸਰਸਾ ਨਦੀ ਤੇ ਪਹੁੰਚਦੇ ਨੇ। ਸਰਸਾ ਨਦੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਪਰਿਵਾਰ ਹੈ, ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ, ਭਾਈ ਮਣੀ ਸਿੰਘ ਜੀ ਅਤੇ ਭਾਈ ਜਵਾਹਰ ਦਾਸ ਦਿੱਲੀ ਵੱਲ ਨੂੰ ਕੂਚ ਕਰ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਕੁਝ ਸਿੰਘ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਸਰਸਾ ਨਦੀ ਪਾਰ ਕਰ ਜਾਂਦੇ ਨੇ ਤੇ ਬਜ਼ੁਰਗ ਮਾਤਾ, ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੋ ਸਰਸਾ ਨਦੀ ਪਾਰ ਨਹੀਂ ਕਰ ਸਕੇ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਵਿਛੜ ਜਾਂਦੇ ਨੇ। ਯਾਦ ਰੱਖੋ, ਸਰਸਾ ਨਦੀ ਦੇ ਉੱਤੇ ਇੱਕ ਬੰਨੇ ਮੁਗਲ ਫੌਜ ਚੜ੍ਹੀ ਹੋਈ ਹੈ, ਦੂਜੇ ਬੰਨੇ ਜਿਹੜੀ ਸਰਸਾ ਨਦੀ ਹੈ ਨਾ, ਸਰਸਾ ਨਦੀ ਵੀ ਵਗ ਰਹੀ ਹੈ ਤੇ ਉੱਪਰੋਂ ਮੀਂਹ ਵੀ ਪੈ ਰਿਹਾ ਹੈ, ਬਰਸਾਤ ਵੀ ਹੋ ਰਹੀ ਹੈ। ਪਰ ਯਾਦ ਰੱਖੋ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਨਾ ਕਸ਼ਟ ਹੋਣ ਦੇ ਬਾਵਜੂਦ ਵੀ ਅੰਮ੍ਰਿਤ ਵੇਲੇ ਸਰਸਾ ਨਦੀ ਦੇ ਕੰਢੇ ਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਤੇ ਸਾਨੂੰ ਇਹ ਸਮਝਾ ਦਿੱਤਾ ਕਿ ਸਿੱਖੋ, ਤੁਹਾਡੇ ਉੱਤੇ ਜਿੰਨੀ ਮਰਜ਼ੀ ਮੁਸੀਬਤ ਆ ਜਾਵੇ, ਪਰ ਕਦੀ ਨਿਤਨੇਮ ਨਾ ਛੱਡਿਓ। ਉਸ ਤੋਂ ਬਾਅਦ ਇੱਥੇ ਸਰਸਾ ਨਦੀ ਦੇ ਘਮਸਾਨ ਦੇ ਯੁੱਧ ਦੇ ਵਿੱਚ ਭਾਈ ਜੈਤਾ ਜੀ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਸਾ ਨਦੀ ਪਾਰ ਕਰਕੇ ਕੋਟਲਾ ਨਿਹੰਗ ਖਾਂ ਦੇ ਘਰ ਆਉਂਦੇ ਨੇ। ਕੋਟਲਾ ਨਿਹੰਗ ਖਾਂ ਮੁਸਲਮਾਨ ਅਤੇ ਗਣੀ ਖਾਂ ਨਬੀ ਖਾਂ ਦਾ ਰਿਸ਼ਤੇਦਾਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਟਲਾ ਨਿਹੰਗ ਖਾਂ ਦੇ ਘਰ ਆਉਂਦੇ ਨੇ, ਆਰਾਮ ਕਰਦੇ ਨੇ। ਕੋਟਲਾ ਨਿਹੰਗ ਖਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਹੈ। ਮਗਰ ਮੁਗਲਾਂ ਦੀ ਫੌਜ ਚੜ੍ਹੀ ਹੋਈ ਹੈ। ਮੁਗਲਾਂ ਦੀ ਫੌਜ ਨੂੰ ਸੂਹ ਮਿਲੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕੋਟਲਾ ਨਿਹੰਗ ਖਾਂ ਨੇ ਆਪਣੇ ਘਰ ਦੇ ਵਿੱਚ ਰੱਖਿਆ ਹੋਇਆ। ਉਧਰ ਜਦੋਂ ਸਰਸਾ ਨਦੀ ਦੇ ਯੁੱਧ ਹੁੰਦਾ ਹੈ ਤੇ ਸਰਸਾ ਨਦੀ ਦੇ ਯੁੱਧ ਦੇ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਜਾਂਦੇ ਨੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚੋਂ ਜਾਣ ਲੱਗਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਅਤੇ ਕੁਝ ਸਿੰਘ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਦੇ ਵਿੱਚ ਲਿਆਉਂਦੇ ਨੇ ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਰੱਖ ਕੇ ਉਹਨਾਂ ਦੀ ਵਾਸਤੇ ਸੁਰੱਖਿਆ ਦਾ ਪ੍ਰਬੰਧ ਕਰਕੇ ਆਪ ਅੱਗੇ ਨੂੰ ਵਧ ਜਾਂਦੇ ਨੇ। ਤੇ ਯਾਦ ਰੱਖੋ, ਕੋਟਲਾ ਨਿਹੰਗ ਖਾਂ ਦੇ ਇੱਕ ਕਮਰੇ ਦੇ ਵਿੱਚ ਭਾਈ ਬਚਿੱਤਰ ਸਿੰਘ ਨੇ ਅਤੇ ਕੋਟਲਾ ਨਿਹੰਗ ਖਾਂ ਦੀ ਧੀ ਬੀਬੀ ਮੁਮਤਾਜ ਕੌਰ ਭਾਈ ਬਚਿੱਤਰ ਸਿੰਘ ਦੀ ਦੇਖਭਾਲ ਕਰ ਰਹੀ ਹੈ। ਮੁਗਲ ਫੌਜ ਦੇ ਸਿਪਾਹੀ ਕੋਟਲਾ ਨਿਹੰਗ ਖਾਂ ਦੇ ਘਰ ਦੇ ਵਿੱਚ ਆਉਂਦੇ ਨੇ, ਸਾਰੀ ਤਲਾਸ਼ੀ ਕਰਦੇ ਨੇ, ਉਹਨਾਂ ਨੂੰ ਕੁਝ ਨਹੀਂ ਲੱਭਦਾ। ਤੇ ਇੱਕ ਕਮਰਾ ਜਿਹਨੂੰ ਕੁੰਡਾ ਲੱਗਾ ਹੋਇਆ ਸੀ, ਮੁਗਲ ਸਿਪਾਹੀ ਆਖਦੇ ਨੇ ਕਿ ਇਹ ਕਮਰਾ ਖੋਲ੍ਹੋ। ਤੇ ਕੋਟਲਾ ਨਿਹੰਗ ਖਾਂ ਆਖਦੇ ਨੇ ਕਿ ਤੁਸੀਂ ਸਿਆਣੇ ਹੋ, ਤੁਸੀਂ ਸੂਝਵਾਨ ਹੋ, ਇਸ ਕਮਰੇ ਦੇ ਵਿੱਚ ਮੇਰਾ ਦਮਾਦ ਤੇ ਮੇਰੀ ਧੀ ਆਰਾਮ ਕਰ ਰਹੇ ਨੇ। ਜਦੋਂ ਇਹ ਬਚਨ ਬੀਬੀ ਮੁਮਤਾਜ ਕੌਰ ਦੇ ਕੰਨ ਦੇ ਵਿੱਚ ਪੈਂਦੇ ਨੇ ਨਾ, ਤੇ ਯਾਦ ਰੱਖੋ, ਬੀਬੀ ਮੁਮਤਾਜ ਕੌਰ ਆਪਣੇ ਕਹੇ ਹੋਏ ਪਿਓ ਦੇ ਜਿਹੜੇ ਬਚਨ ਨੇ ਨਾ, ਉਹਨਾਂ ਦੇ ਸਾਰੀ ਉਮਰ ਪਹਿਰਾ ਦਿੰਦੀ। ਯਾਦ ਰੱਖੋ, ਬੀਬੀ ਮੁਮਤਾਜ ਕੌਰ ਬੱਸੀ ਪਠਾਣਾਂ ਦੇ ਵਿੱਚ ਮੰਗੀ ਹੋਈ ਸੀ। 9 ਪੋਹ ਨੂੰ ਭਾਈ ਬਚਿੱਤਰ ਸਿੰਘ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ। ਤੇ ਯਾਦ ਰੱਖੋ, ਬੀਬੀ ਮੁਮਤਾਜ ਕੌਰ ਦਾ ਜਿਹੜਾ ਜਨਮ ਹੈ ਨਾ, 1699 ਦੇ ਵਿੱਚ ਬੀਬੀ ਮੁਮਤਾਜ ਕੌਰ ਦਾ ਜਨਮ ਹੁੰਦਾ ਹੈ ਤੇ 1820 ਈਸਵੀ ਨੂੰ ਬੀਬੀ ਮੁਮਤਾਜ ਕੌਰ ਅਕਾਲ ਚਲਾਣਾ ਕਰ ਜਾਂਦੇ ਨੇ। ਲਗਭਗ 131 ਸਾਲ ਬੀਬੀ ਮੁਮਤਾਜ ਕੌਰ ਜਿੱਥੇ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਹੋਇਆ ਸੀ, ਉਸ ਥਾਂ ਤੇ ਬੈਠ ਕੇ ਸਿਮਰਨ ਕਰਦੀ ਰਹੀ। ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪ ਬੈਠੇ ਸਨ, ਉੱਥੇ ਬੈਠ ਕੇ ਹਰ ਰੋਜ਼ ਨੇਮ ਦੇ ਅਨੁਸਾਰ ਬੀਬੀ ਮੁਮਤਾਜ ਕੌਰ ਸਿਮਰਨ ਕਰਦੀ ਰਹੀ। ਇਸ ਕਰਕੇ ਸਿੱਖ ਇਤਿਹਾਸ ਦੇ ਅੰਦਰ ਬੀਬੀ ਮੁਮਤਾਜ ਕੌਰ ਨੂੰ ਸਿੱਦਕੀ ਬੀਬੀ ਕਿਹਾ ਗਿਆ। ਬੀਬੀ ਮੁਮਤਾਜ ਕੌਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਬੜੀ ਵੱਡੀ ਕੁਰਬਾਨੀ ਦਿੱਤੀ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਟਲਾ ਨਿਹੰਗ ਖਾਂ ਤੋਂ ਹੁੰਦਿਆਂ ਹੋਇਆਂ ਪੀਰ ਬੁੱਧੂ ਸ਼ਾਹ ਦੀ ਹਵੇਲੀ ਦੇ ਵਿੱਚ ਪਹੁੰਚਦੇ ਨੇ। ਅੱਜ ਜਿਹੜੀ ਰਾਤ ਹੈ, 7 ਪੋਹ ਦੀ ਜਿਹੜੀ ਰਾਤ ਹੈ, 7 ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, 40 ਸਿੰਘ ਅਤੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਕੋਟਲਾ ਨਿਹੰਗ ਖਾਂ ਦੀ ਹਵੇਲੀ ਦੇ ਵਿੱਚ ਪਹੁੰਚਦੇ ਨੇ। ਦੂਜੇ ਪਾਸੇ 10 ਲੱਖ ਮੁਗਲ ਫੌਜ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ 40 ਸਿੰਘ ਨੇ, ਜੋ ਪਿਛਲੇ 7-8 ਮਹੀਨਿਆਂ ਤੋਂ ਭੁੱਖੇ ਤਿਹਾਏ ਹੋਏ ਨੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਬਚਨ ਕਿਹਾ ਸੀ, 1.25 ਲੱਖ ਸੇ ਏਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। 8 ਪੋਹ ਨੂੰ ਜੰਗ ਦੇ ਮੈਦਾਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬਚਨ ਪੂਰੇ ਕਰਨੇ ਨੇ। ਕਿਵੇਂ ਘਮਸਾਨ ਦਾ ਯੁੱਧ ਹੋਣਾ ਹੈ, ਅਸੀਂ ਉਹ ਅਗਲੇ ਇਤਿਹਾਸ ਦੇ ਵਿੱਚ ਸਰਵਣ ਕਰਾਂਗੇ। ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਡੇ ਸਾਹਿਬਜ਼ਾਦੇ ਅਤੇ ਸਿੱਖ ਚਮਕੌਰ ਦੀ ਗੜ੍ਹੀ ਦੇ ਵਿੱਚ ਨੇ, ਦੂਜੇ ਪਾਸੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਸਰਸਾ ਨਦੀ ਤੋਂ ਵਿਛੜ ਕੇ ਜੰਗਲਾਂ ਦੇ ਵਿੱਚ ਜਾਂਦੇ ਹੋਏ ਜਾ ਰਹੇ ਨੇ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਆਪਸ ਦੇ ਵਿੱਚ ਗੱਲਾਂ ਕਰ ਰਹੇ ਨੇ, ਆਖ ਰਹੇ ਨੇ ਕਿ ਸਾਡੇ ਵੀਰ ਸਾਨੂੰ ਛੱਡ ਗਏ, ਜਦੋਂ ਹੁਣ ਵੀਰ ਸਾਨੂੰ ਮਿਲੇ ਨਾ, ਅਸੀਂ ਵੀਰਾਂ ਨੂੰ ਬੁਲਾਉਣਾ ਨਹੀਂ। ਜੇਕਰ ਬੁਲਾਵਾਂਗੇ, ਇੱਕ ਸ਼ਰਤ ਰੱਖਾਂਗੇ ਕਿ ਸਾਡੇ ਤੋਂ ਕਦੇ ਵਿਛੜਨਾ ਨਹੀਂ। ਇਹ ਗੱਲਾਂ ਸੁਣ ਕੇ ਮਾਤਾ ਗੁਜਰੀ ਦਾ ਮਨ ਭਰ ਆਉਂਦਾ ਹੈ। ਤੁਰਦੇ ਜਾਂਦੇ ਨੇ, ਰਾਹ ਦੇ ਵਿੱਚ ਉਹਨਾਂ ਨੂੰ ਇੱਕ ਝੁੱਗੀ ਦੇ ਵਿੱਚ ਲੈਟ ਜਗਦੀ ਮਿਲਦੀ ਹੈ ਤੇ ਮਾਤਾ ਗੁਜਰੀ ਜੀ ਉਸ ਝੁੱਗੀ ਦੇ ਵਿੱਚ ਜਾਂਦੇ ਨੇ। ਉਹ ਕਰੀਮਾ ਬਖਸ਼ ਦੀ ਝੁੱਗੀ ਹੈ। ਯਾਦ ਰੱਖੋ, ਜਿਹੜਾ ਕਰੀਮਾ ਬਖਸ਼ ਹੈ ਨਾ, ਉਹ ਮੁਸਲਮਾਨ ਸੀ, ਉਹ ਹਿੰਦੂ ਸੀ, ਉਸ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾਇਆ ਗਿਆ। ਤੇ ਮਾਤਾ ਗੁਜਰੀ ਜੀ ਆਵਾਜ਼ ਦਿੰਦੇ ਨੇ ਤੇ ਆਖਦੇ ਨੇ ਕਿ ਕੌਣ ਹੋ? ਮਾਤਾ ਗੁਜਰੀ ਜੀ ਆਖਦੇ ਨੇ ਕਿ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ ਹਾਂ ਤੇ ਇਹ ਉਹਨਾਂ ਦੇ ਲਾਲ ਨੇ। ਸਾਰੀ ਵਾਰਤਾਲਾਪ ਮਾਤਾ ਗੁਜਰੀ ਜੀ ਕਰੀਮਾ ਬਖਸ਼ ਨੂੰ ਦੱਸਦੇ ਨੇ। ਕਰੀਮਾ ਬਖਸ਼ ਮਾਤਾ ਗੁਜਰੀ ਜੀ ਨੂੰ ਆਪਣੇ ਘਰ ਰਿਹਾਇਸ਼ ਦਿੰਦੇ ਨੇ ਤੇ ਗੁਆਂਢ ਤੋਂ ਬੀਬੀ ਲక్ష్ਮੀ ਦੇ ਕੋਲੋਂ ਪ੍ਰਸ਼ਾਦਾ ਲਿਆਉਂਦੇ ਨੇ, ਪ੍ਰਸ਼ਾਦੇ ਪਾਣੀ ਦੇ ਨਾਲ ਸੇਵਾ ਕਰਦੇ ਨੇ। ਯਾਦ ਰੱਖੋ, ਜਿਹੜੇ ਲਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਮੇਸ਼ਾ ਹੱਸਦੇ ਸੀ, ਚਾਅ ਦੇ ਨਾਲ ਖੇਡਦੇ ਸੀ, ਉਹ ਅੱਜ ਲਾਲ ਭੁੱਖੇ ਭਾਣੇ ਕਿਸੇ ਗਰੀਬ ਦੀ ਝੁੱਗੀ ਦੇ ਵਿੱਚ ਰਹਿ ਨੇ, ਠੰਡ ਦੇ ਵਿੱਚ ਰਹਿ ਰਹੇ ਨੇ। ਇਹ ਸਮਾਂ ਅਹਿਸਾਸ ਕਰਨ ਵਾਲਾ ਹੈ। ਕਰੀਮ ਬਖਸ਼ ਦਰਵਾਜ਼ੇ ਦੇ ਹੇਠ ਬੈਠ ਕੇ, ਸਾਹਮਣੇ ਬੈਠ ਕੇ ਸਾਰੀ ਰਾਤ ਮੁਗਲ ਫੌਜ ਨੂੰ ਲਾਹਨਤਾਂ ਪਾਉਂਦਾ ਹੈ ਅਤੇ ਉਹਦੀਆਂ ਜਿਹੜੀਆਂ ਅੱਖਾਂ ਨੇ ਉਹ ਭਰ ਆਉਂਦੀਆਂ ਨੇ। ਤੇ 8 ਪੋਹ ਨੂੰ ਅੰਮ੍ਰਿਤ ਵੇਲੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅੱਗੇ ਕੂਚ ਕਰ ਜਾਂਦੇ ਨੇ। ਉਹ ਜਿਹੜਾ ਇਤਿਹਾਸ ਹੈ, ਅਸੀਂ ਆਉਂਦੇ ਦਿਨਾਂ ਦੇ ਅੰਦਰ ਸਰਵਣ ਕਰਾਂਗੇ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਪਰਿਵਾਰ ਹੈ, ਪਰਿਵਾਰ ਸ਼ਹੀਦ ਹੁੰਦਾ ਹੈ। ਆਓ, ਜਿਹੜਾ ਇਹ ਸਾਕਾ ਚੱਲ ਰਿਹਾ ਹੈ, ਦਿਨ ਚੱਲ ਰਹੇ ਨੇ, ਇਸ ਦਿਨਾਂ ਦੇ ਰਾਹਗਾਰ ਬਣੀਏ, ਆਪਣੇ ਬੱਚਿਆਂ ਨੂੰ ਗੁਰਸਿੱਖੀ ਵਾਲੇ ਪਾਸੇ ਲਿਆਈਏ, ਇਹ ਦਿਨਾਂ ਦਾ ਅਹਿਸਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।